Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਜੋਤ ਸਿੰਘ। ਕੱਲ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਔਰ 105 ਭਾਰਤੀ ਕੱਲ ਅਮਰੀਕਾ ਦੇ ਮਿਲਟਰੀ ਜਹਾਜ਼ ਦੇ ਵਿੱਚ ਆਉਂਦੇ ਨੇ, ਜਿਸ ਨੂੰ C-17 ਕਿਹਾ ਜਾਂਦਾ ਹੈ। ਤਾਂ ਦੱਸ ਦਈਏ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਲੈਂਡਿੰਗ ਹੁੰਦੀ ਹੈ ਤਾਂ ਉਹਨਾਂ ਦੇ ਹੱਥ ਕੜੀਆਂ ਲਗਾਈਆਂ ਹੁੰਦੀਆਂ ਔਰ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਹੁੰਦੀਆਂ ਨੇ। ਤਾਂ ਦੱਸ ਦਈਏ ਕਿ ਜਿਵੇਂ ਕਿਸੇ ਕੈਦੀ ਨੂੰ ਬਾਹਰ ਕੱਢਣਾ ਹੁੰਦਾ, ਇਸ ਤਰ੍ਹਾਂ ਜਹਾਜ਼ ਤੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ। ਤੇ ਹੁਣ ਵਿਦੇਸ਼ ਮੰਤਰੀ ਦਾ ਅੱਜ ਵੱਡਾ ਬਿਆਨ ਆਇਆ ਜਦੋਂ ਰਾਜ ਸਭਾ ਦੇ ਵਿੱਚ ਬੋਲਦੇ ਦਿਖਾਈ ਦਿੱਤੇ। ਜੀ ਹਾਂ, ਦੱਸ ਦਈਏ ਕਿ ਰਾਜ ਸਭਾ ਦੇ ਵਿੱਚ ਵਿਦੇਸ਼ ਮੰਤਰੀ ਐਸ ਜੈਸ਼ੰਕਰ ਹੋਣਾ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਪ੍ਰੋਸੈਸ ਕੋਈ ਨਵਾਂ ਨਹੀਂ ਹੈ, ਇਹ ਤਾਂ ਪੁਰਾਣਾ ਚੱਲਿਆ ਆ ਰਿਹਾ। ਅਮਰੀਕਾ ਪਹਿਲਾਂ ਵੀ ਕਈ ਵਾਰ ਡਿਪੋਰਟੇਸ਼ਨ ਜਿਹੜਾ ਕਰ ਚੁੱਕਿਆ ਭਾਰਤੀਆਂ ਦੀ ਔਰ ਪਹਿਲਾਂ ਵੀ ਅਮਰੀਕਾ ਦਾ ਇਹੀ ਤਰੀਕਾ ਰਿਹਾ ਕਿ ਹੱਥਕੜੀਆਂ ਲਗਾ ਕੇ, ਬੇੜੀਆਂ ਲਗਾ ਕੇ, ਉਹ ਬੰਨ੍ਹ ਕੇ ਜਿਹੜਾ ਡਿਪੋਰਟ ਕਰਕੇ ਭੇਜਦਾ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਗੈਰ ਕਾਨੂੰਨੀ ਕੰਮ ਦੇ ਵਿੱਚ ਕਿਸੇ ਦਾ ਸਮਰਥਨ ਨਹੀਂ ਕਰਦੇ ਤੇ ਇਹ ਗੈਰ ਕਾਨੂੰਨੀ ਇਮੀਗ੍ਰੇਸ਼ਨ ਸੀ, ਗਲਤ ਤਰੀਕੇ ਦੇ ਨਾਲ ਇਹ ਬਾਹਰ ਗਏ, ਗਲਤ ਤਰੀਕੇ ਨਾਲ ਅਮਰੀਕਾ ਦੀ ਧਰਤੀ ਦੇ ਵਿੱਚ ਗਏ, ਕਿਸੇ ਦੇ ਦੇਸ਼ ਦੇ ਵਿੱਚ ਗਏ ਤੇ ਬਾਕੀ ਸਾਰਾ ਰਾਈਟ ਇਹ ਕਿਸੇ ਦੇਸ਼ ਦਾ ਰਹਿੰਦਾ ਜਿਹੜੇ ਦੇਸ਼ ਦੇ ਵਿੱਚ ਜਾਂ ਕੋਈ ਜਾਂਦਾ, ਕਿਉਂਕਿ ਸਿਕਿਉਰਿਟੀ ਪਰਪਸ ਨੂੰ ਲੈ ਕੇ ਵੀ ਜਿਹੜਾ ਅਜਿਹੀਆਂ ਕਾਰਵਾਈਆਂ ਹਰੇਕ ਦੇਸ਼ ਕਰ ਸਕਦਾ ਤੇ ਇਹ ਅਮਰੀਕਾ ਦੀ ਨੀਤੀ ਹੈ। ਤਾਂ ਅਜਿਹਾ ਬਿਆਨ ਜਿਹੜਾ ਰਾਜ ਸਭਾ ਦੇ ਵਿੱਚ ਅੱਜ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਵੱਲੋਂ ਦਿੱਤਾ ਗਿਆ, ਕਿਉਂਕਿ ਜਿੱਥੇ ਅੱਜ ਲਗਾਤਾਰ ਲੋਕ ਸਭਾ ਦੇ ਵਿੱਚ ਵੀ ਹੰਗਾਮਾ ਹੋਇਆ, ਰਾਜ ਸਭਾ ਦੇ ਵਿੱਚ ਵੀ ਹੰਗਾਮਾ ਹੋਇਆ, ਵਿਰੋਧੀ ਧਿਰ ਨੇ ਹਰੇਕ ਲੀਡਰ ਨੇ ਜਿਹੜਾ ਸੱਤਾਧਾਰੀ ਧਿਰ ਨੂੰ ਜਾਣੀ ਕਿ ਪੀਐਮ ਮੋਦੀ ਔਰ ਉਹਨਾਂ ਦੀ ਸਰਕਾਰ ਨੂੰ ਘੇਰਿਆ ਤੇ ਉੱਥੇ ਜਿਹੜਾ ਬੋਲਦੇ ਹਰੇਕ ਕੋਈ ਦਿਖਾਈ ਦਿੱਤਾ ਕਿ ਡਿਪੋਰਟੇਸ਼ਨ ਜਿਸ ਹਿਸਾਬ ਨਾਲ ਹੋਈ ਉਹਦੇ ਉੱਪਰ ਜਿਹੜਾ ਸਵਾਲ ਵੀ ਚੁੱਕੇ ਤੇ ਨਾਲ ਹੀ ਗੁਜਰਾਤ ਦੇ ਮਾਡਲ ਦਾ ਵੀ ਜ਼ਿਕਰ ਕੀਤਾ। ਕਾਂਗਰਸੀਆਂ ਨੇ ਕਿਹਾ ਕਿ ਭਾਰਤ ਦੇ ਵਿੱਚ ਗੁਜਰਾਤ ਮਾਡਲ ਕਹਿ ਕੇ ਬਹੁਤ ਕੁਝ ਵੇਚਿਆ ਗਿਆ, ਬਹੁਤ ਕੁਝ ਪ੍ਰਚਾਰਿਆ ਗਿਆ ਤੇ ਹਰੇਕ ਕੰਪੇਨ ਦਾ ਉਸ ਨੂੰ ਹਿੱਸਾ ਬਣਾਇਆ ਗਿਆ, ਪਰ ਤੁਸੀਂ ਇਹ ਦੱਸੋ ਕਿ ਗੁਜਰਾਤ ਮਾਡਲ ਕੀ ਹੈ? ਆ 33 ਜਾਣੇ ਜਿਹੜੇ ਆਏ ਨੇ, ਇਹਦੇ ਵਿੱਚੋਂ ਗੁਜਰਾਤ ਦੇ 33 ਜਾਣੇ ਨੇ, 33 ਹਰਿਆਣੇ ਦੇ ਨੇ, ਹਾਲਾਂਕਿ ਪੰਜਾਬ ਦੇ 30 ਨੇ, ਪੰਜਾਬ ਦੇ ਤਾਂ ਘੱਟ ਨੇ, ਗੁਜਰਾਤ ਦੇ ਜ਼ਿਆਦੇ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੁਜਰਾਤ ਮਾਡਲ ਫਿਰ ਕਿੱਧਰ ਗਿਆ? ਤੇ ਦੂਜੇ ਪਾਸੇ ਐਸ ਜੈਸ਼ੰਕਰ ਹੋਣਾ ਨੇ ਅੱਜ ਬੋਲਦਿਆਂ ਕਿਹਾ ਕਿ ਇਹ ਪ੍ਰੋਸੈਸ ਕੋਈ ਨਵਾਂ ਨਹੀਂ, ਇਹ ਨੀਤੀ ਜਿਹੜੀ ਹੈ ਕੋਈ ਨਵੀਂ ਨਹੀਂ ਹੈ, ਅਮਰੀਕਾ ਪਹਿਲਾਂ ਵੀ ਜਿਹੜਾ ਅਜਿਹਾ ਕੁਝ ਕਰਦਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ, ਜਦੋਂ ਜੋ ਬਾਈਡਨ ਸੀਗੇ ਰਾਸ਼ਟਰਪਤੀ ਤਾਂ ਉਸ ਸਮੇਂ ਵੀ 1100 ਦੇ ਕਰੀਬ ਭਾਰਤੀ ਜਿਹੜੇ ਆ ਡਿਪੋਰਟ ਕੀਤੇ ਗਏ ਸੀ, ਪਰ ਉਹਨਾਂ ਨੂੰ ਇਹ ਸੀ ਕਿ ਉਹਨਾਂ ਨੂੰ ਆਪਣੇ ਜਿਹੜੇ ਚਾਰਟਰ ਪਲੇਨ ਹੁੰਦੇ ਆ ਉਹਨਾਂ ਦੇ ਵਿੱਚ ਭੇਜਿਆ ਗਿਆ ਸੀ। ਜੇ ਗੱਲ ਕਰੀਏ ਤਾਂ ਉਹਨਾਂ ਦੇ ਖਰਚਾ ਮਹਿਜ 800-900 ਡਾਲਰ ਦਾ ਪਰ ਪਰਸਨ ਆਉਂਦਾ ਤੇ ਦੂਜੇ ਪਾਸੇ ਇੰਨਾ ਖਰਚਾ ਜਿਹੜਾ ਅਮਰੀਕਾ ਨੇ ਇਸ ਵਾਰ ਕੀਤਾ, ਜਿਹੜੇ ਡਿਪੋਰਟ ਕੀਤੇ ਅਮਰੀਕਾ ਨੇ C-17 ਜਹਾਜ਼, ਮਿਲਟਰੀ ਦਾ ਜਹਾਜ਼ ਜਿਹੜਾ ਵਰਤਿਆ, ਇਹਦੇ ਵਿੱਚ ਕਿਹਾ ਜਾਂਦਾ ਕਿ 3500 ਤੋਂ 4000 ਡਾਲਰ ਪਰ ਪਰਸਨ ਜਿਹੜਾ ਖਰਚਾ ਆਇਆ, ਪਰ ਪਰਸਨ ਕੋਸਟ ਕੀਤੀ $4000 ਦੇ ਕਰੀਬ। ਤਾਂ ਦੱਸ ਦਈਏ ਕਿ ਇੰਨਾ ਖਰਚਾ ਅਮਰੀਕਾ ਨੇ ਕਿਉਂ ਕੀਤਾ, ਕਿਸ ਨੂੰ ਇਹ ਮੈਸੇਜ ਦੇਣਾ ਸੀ, ਕਿਸ ਨੂੰ ਇਹ ਸਿੰਬੋਲਿਕ ਮੈਸੇਜ ਜਿਹੜਾ ਉਹ ਦੇਣਾ ਸੀਗਾ ਜੋ ਅਮਰੀਕਾ ਨੇ ਅਜਿਹਾ ਕਰਕੇ ਭੇਜਿਆ। ਤੇ ਅਮਰੀਕਾ ਦੇ ਵੱਲੋਂ ਇਹ ਜਹਾਜ਼ ਜਦੋਂ ਬਾਅਦ ਦੇ ਵਿੱਚ ਲੈਂਡ ਕਰਵਾਇਆ ਗਿਆ ਤਾਂ ਭਾਰਤ ਨੇ ਪਰਮਿਸ਼ਨ ਅੰਮ੍ਰਿਤਸਰ ਏਅਰਪੋਰਟ ਦੀ ਦਿੱਤੀ ਕਿ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਇਹ ਲੈਂਡ ਕਰਵਾਇਆ ਜਾਵੇ। ਤੇ ਕੱਲ ਜਿਹੜੇ ਗੁਜਰਾਤ ਦੇ ਸੀ ਤੇ ਦੂਜੇ ਦਿੱਲੀ ਦੇ ਸੀ ਜਾਂ ਕਹਿ ਲਈਏ ਕਿ ਯੂਪੀ ਦੇ ਸੀ, ਉਹਨਾਂ ਨੂੰ ਜਿਹੜਾ ਉੱਥੋਂ ਹੀ ਡੋਮੈਸਟਿਕ ਫਲਾਈਟਸ ਕਰਵਾ ਦਿੱਤੀਆਂ ਗਈਆਂ। ਤੇ ਦੂਜੇ ਪਾਸੇ ਪੰਜਾਬ ਔਰ ਹਰਿਆਣਾ ਨੂੰ ਜਦੋਂ ਭੇਜੇ ਗਏ ਤਾਂ ਹਰੇਕ ਜ਼ਿਲ੍ਹੇ ਦੇ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲੋਕ ਸੀਗੇ ਇਸ ਡਿਪੋਰਟੇਸ਼ਨ ਦੇ ਵਿੱਚ, ਉਹਨਾਂ ਜ਼ਿਲ੍ਹਿਆਂ ਦੇ ਪੁਲਿਸ ਅਫਸਰ ਬੁਲਾਏ ਗਏ ਤੇ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਸੁਰੱਖਿਆ ਦੇ ਨਾਲ ਉਹਨਾਂ ਨੂੰ ਭੇਜਿਆ ਗਿਆ। ਤੇ ਦੂਜੇ ਪਾਸੇ ਹਰਿਆਣਾ ਦੇ 33 ਜਿਹੜੇ ਜਾਣੇ ਸੀ, ਹਰਿਆਣਾ ਦੇ 33 ਜਾਣਿਆਂ ਨੂੰ ਤੁਹਾਨੂੰ ਦੱਸ ਦਈਏ, ਕੱਲ੍ਹ ਤੁਸੀਂ ਦੇਖਿਆ ਹੋਊਗਾ ਇੱਕ ਬੱਸ ਜਿਹੜੀ ਹਰਿਆਣਾ ਦੀ ਸੀ, ਜਿਵੇਂ ਕੈਦੀ ਵਾਲੀ ਬੱਸ ਹੁੰਦੀ ਆ, ਕੈਦੀ ਵਾਲੀ ਬੱਸ ਸੀ, ਜਿਸ ਹਿਸਾਬ ਦੇ ਨਾਲ ਉਹਨਾਂ ਦੇ ਟਾਕੀਆਂ ਦੇ ਉੱਪਰ ਜਾਲੀਆਂ ਲਗਾਈਆਂ ਗਈਆਂ ਸੀ ਬੱਸ ਦੇ, ਤਾਂ ਦੱਸ ਦਈਏ ਕਿ ਉਹਨਾਂ ਦੇ ਵਿੱਚ ਬਿਠਾ ਕੇ ਹਰਿਆਣੇ ਵਾਲਿਆਂ ਨੂੰ ਭੇਜਿਆ ਗਿਆ। ਤੇ ਉਸ ਤੋਂ ਬਾਅਦ ਜਿਹੜਾ ਹੁਣ ਐਸ ਜੈਸ਼ੰਕਰ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ 2012 ਤੋਂ ਹੀ ਬੰਨ੍ਹ ਕੇ ਡਿਪੋਰਟ ਕਰਦਾ USA।